ਲਓ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰੇ ਹੀ ਭਰਾਵਾਂ ਨੂੰ ਜਿਹੜੇ ਬੰਦੇ JASSA NANGAL TO page ਨਾਲ ਜੁੜੇ ਹੋਏ ਨੇ। ਤੇ ਅੱਜ ਦਾ ਬਲੌਗ ਅਸੀਂ ਕਰ ਰਹੇ ਹਾਂ ਸ਼ੁਰੂ, ਤੇ ਬਣੇ ਰਹੋ ਬਲੌਗ 'ਚ, ਦੇਖਿਓ ਕੀ ਬਣਦਾ ਸਾਰਾ ਦਿਨ। ਫੜੋ ਓਏ, ਪਾਈਏ ਹਰਾ ਘੋੜੀਆਂ ਨੂੰ। ਧੁੰਦ ਦੇਖੋ, ਅੱਜ ਠੰਡ ਪੂਰੀ ਹੈ। ਲਓ ਜੀ ਬਾਈ ਜੀ, ਚਾਰ ਪੱਟਿਆਗਾ ਤੇ ਚਾਰ ਪੱਟ ਕੇ ਪਹਿਲਾਂ ਤਾਂ ਮਿੱਟੀ ਪਰਾ ਕਰੀ ਐ, ਖਰਾਬ ਜਾ ਗਿਆ ਸੀ। ਤੇ ਉਸ ਤੋਂ ਬਾਅਦ ਓਏ ਇਹ ਇੱਥੋਂ ਉਹ ਹੋ ਜਾਂਦਾ, ਉਹ ਬਦਲਿਆ ਜਾਂਦਾ ਹੁੰਦਾ ਵੀਡੀਓ 'ਚ। ਭਾਣ ਦਾ ਐਪਲ ਲਿਆਉਣਾ ਪਊ ਲੱਗਦਾ। ਆਹ ਖੜਾ ਮੁੰਡਾ, ਇਹ ਕਹਿੰਦਾ ਮੈਨੂੰ ਸ਼ੂਗਰ ਹੀ ਹੋ ਗਿਆ। ਲੈ ਕੱਲ ਦਾ ਜਵਾਕ ਆ ਵੀ ਤੈਨੂੰ ਕਿਹੜਾ ਮੇਰਾ ਟੈਸਟ ਕਰਾ ਕੇ ਲਿਆ, ਮੈਨੂੰ ਪਿਸ਼ਾਬ ਵਾਲੇ ਬਾਥਰੂਮ ਵਾਲੇ ਵਾਰੀ ਆਉਂਦਾ ਹੈਗਾ। ਹੈ ਓਏ, ਆਹ ਦੇਖੋ ਜੀ, ਲੈ ਹੈਲੋ ਭਾਈ, ਇਧਰੋਂ ਬਲੌਗ ਬਲੂਗ ਬਣਾ ਕੇ ਆਈ ਨਹੀਂ ਗੱਲ ਬਣਦੀ। ਇਹਦਾ ਆਹ ਮੋਬਾਈਲ ਹੀ ਫੜਨਾ ਪਊ ਆਪਣੇ ਵਾਲਾ, ਫੇਰ ਗੱਲ ਬਣੂ। ਬਾਈ ਜੀ ਚਾਰ ਆ ਪੱਟਿਆ ਖਰਾਬ, ਇਹਨੂੰ ਪੱਟ ਕੇ ਪਰਾਂ ਕਰਦੇ ਆ। ਮੈਸਾਂ ਤੇ ਬੱਕਰੀਆਂ ਨੂੰ ਪਾਉਂਦੇ ਆ ਚਾਰ, ਤੇ ਫੇਰ ਵੱਢਾਂਗੇ ਹਰਾ। ਆਹ ਦੇਖੋ ਬਾਈ ਜੀ, ਮੁੰਡਾ ਕਾਲਜੋਂ ਆਇਆ ਜੀ, ਇਹ ਅੱਜ ਸਿੱਧਾ ਹਰੇ ਦੇ ਵਿੱਚ ਹੀ ਫਸਾ ਲਿਆ। ਦੇਖੋ ਜੀ, ਲਓ ਜੀ, ਕੱਪੜੇ ਬਦਲ ਕੇ ਪੱਗ ਪੁੱਗ ਉਹੀ ਹੈ, ਕੋਟ ਵੀ ਉਹੀ ਹੈ। ਕਹਿੰਦੇ ਮੁੰਡਾ ਕਹਿੰਦੇ ਸੰਧੂ ਦਾ, ਇਹ ਸੰਧੂ ਚਾਚੇ ਦਾ। ਤੇ ਕਹਿੰਦੇ ਬਲੌਗ ਦੇਖੋ ਜੀ, ਬਲੌਗ ਦੇ ਵਿੱਚ ਆਉਣਾ ਚਾਹੁੰਦਾ, ਕਹਿੰਦਾ ਜੀ ਹਰਾ ਵੱਢ ਦਿੰਦਾ ਮੈਂ, ਮੈਨੂੰ ਬਲੌਗ ਦੇ ਵਿੱਚ ਲੈ ਲਓ। ਹਾਂ ਐਂ ਕਰਦਾ ਭਾਈ ਦੀ ਮੂਸੇ ਵਾਲਾਂਗਾ ਹੈ।
ਨਾ ਓਏ, ਮੂਸੇ ਨਹੀਂ ਬਣਨਾ, ਉਮਰ ਉਹਦੀ ਥੋੜੀ ਸੀ ਵਿਚਾਰੇ ਦੀ।
ਪੱਗ ਦੇਖ, ਪੱਗ ਦੇਖ, ਪੱਗ ਪੱਗ ਭਾਂ ਜੋ ਪੱਗ ਹੀ ਪੱਗ ਐ। ਕਹਿੰਦੇ ਬਾਈ ਜੀ, ਕਹਿੰਦੇ ਸਿਰਾ ਲਾਉਂਦਾ ਕੋਕੇ ਪੱਗ ਦੇ।
ਕੱਲ ਪਰਸੋਂ ਪੁਰਾਣੇ ਦਾ ਬਲਾਡੇ ਮਾਰਿਆ ਮੁੰਡਾ ਜਿਹਾ, ਕੋਈ ਆਪਣੇ ਯਾਰ ਦੱਸ ਬੁੱਧੀ ਨਹੀਂ, ਕੋਈ ਕਿਸੇ ਨੂੰ ਮਾਰ ਕੇ ਤੁਰ ਜੇ।
ਅੱਜ ਕਾਲਜ ਵਾਲਾ ਮੁੰਡਾ ਆਪਾਂ ਨੂੰ ਵੜ ਗਿਆ, ਅੱਜ ਇਹਨੂੰ ਲੂਸਣ ਵੱਢਣਾ ਸਿਖਾਉਂਦੇ ਆ। ਉਧਰੋਂ ਹਰਾ ਵੱਢਿਆ ਜਾਂਦਾ, ਹੁਣ ਘੋੜਿਆਂ ਵਾਸਤੇ ਵੱਢਦੇ ਆ ਲੂਸਣ। ਤੇ ਦੇਖੋ ਜੀ ਮੁੰਡਾ ਇਹ ਪੜਾਕੂ ਵੀ ਪੂਰਾ ਤੇ ਕੰਮਾਂ ਵੀ ਕਹਿੰਦੇ ਪੂਰਾ ਫੁੱਲ ਆ ਬਾਈ ਜੀ। ਦਲਜੀਤ ਦੋਸਾਂਝ ਦਾ ਭੁਲੇਖਾ ਪੈਂਦਾ ਮਗਰੋਂ ਤੁਰੇ ਜਾਂਦੇ ਦਾ। ਦਲਜੀਤ, ਉਹ ਦਲਜੀਤ,
ਮੈਂ ਉਹ ਵੱਢ ਦੂੰ, ਕਾਹਨੂੰ ਪੰਪ ਦਿੰਦਾ।
ਨਹੀਂ ਨਹੀਂ, ਪੰਪਾਂ ਦਾ ਤਾਂ ਤੂੰ ਭੁੱਖਾ ਹੀ ਐ, ਪੰਪਾਂ ਦਾ ਤਾਂ ਤੂੰ ਭੁੱਖਾ ਹੀ ਐ। ਕਹਿੰਦੇ ਬਾਈ ਦਲਜੀਤ ਇਹ ਕਹਿੰਦੇ ਬੀਏ ਬੁਢਲਾਡੇ ਕਰਨ ਲੱਗ ਗਿਆ ਗੁਰੂ ਨਾਨਕ ਕਾਲਜ ਚ। ਓਏ ਹਾਂ, ਅੱਜ ਬੁਢਲਾਡੇ ਕੀ ਗੱਲ ਹੋ ਗਈ? ਆਹ ਦੇਖ ਲਓ ਜੀ, ਉੱਥੋਂ ਰੇੜੀ ਲਿਆ ਰੋੜ ਕੇ, ਛੇਤੀ ਪਾਣੀ ਦੀ ਤੇ ਲੱਗੀ। ਪਾਣੀ ਨਾ ਪੀਓ, ਗਰਮ ਉਹ ਹੋ ਜਾਊਗਾ, ਮੁੜ ਘਰ ਹੈ।
ਗਲਾਸ ਗਲਾਸ ਪਾਣੀ।
ਉਹ ਪਾਣੀ ਹੋਊ ਜਦੋਂ ਵਾਟਰ ਕੂਲਰ ਲੱਗਿਆ ਹੋਇਆ, ਪਾਣੀ ਕਿਵੇਂ ਨਾ ਹੋਵੇ। ਤੂੰ ਜਾਣਦੇ ਨਾ ਪੀ ਪਾਣੀ, ਖੰਘ ਪਹਿਲਾਂ ਹੋ ਰਹੀ ਹੈ। ਆਹ ਦੇਖੋ ਜੀ, ਬੱਕੀ ਦੇ ਉੱਤੇ ਧਰੀ ਹੋਈ ਹੈ ਸਾਡੀ ਪੰਡ। ਇਹ ਸਿੱਟਾਂ ਮਸ਼ੀਨ ਮੂਹਰੇ, ਫਿਰ ਇੱਕ ਹੋਰ ਪੰਡ ਲੈ ਕੇ ਜਾਵਾਂਗੇ। ਆਹ ਦੇਖੋ ਬੋਕ ਬੰਦਾ ਇਹ। ਏ ਪਾਣੀ ਦੀ ਤੇ ਲੱਗਿਆ ਹੀ ਬਾਈ ਜੀ ਨੂੰ। ਐ ਦਲਜੀਤ। ਲਓ ਬਾਈ ਜੀ, ਬੱਕਰੀਆਂ ਅੰਦਰ ਕਰਤੀਆਂ, ਘੋੜੀਆਂ ਵੀ ਅੰਦਰ, ਤਰਪਾਲਾ ਛੱਡਦੇ ਆ ਤੇ ਇੱਥੇ ਆਪਾਂ ਕਰਦੇ ਆਂ ਬਲੌਗ the and. ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ, ਗੁੱਡ ਈਵਨਿੰਗ, ਗੁੱਡ ਨਾਈਟ। ਤੇ ਲਓ ਜੀ ਨਜ਼ਾਰੇ ਅੱਜ ਦੇ ਬਲੌਗ ਦੇ। ਕਿਵੇਂ ਲੱਗਿਆ ਕਮੈਂਟ ਜ਼ਰੂਰ ਕਰਿਓ। ਜਿਹੜੇ ਜਿਹੜੇ ਬੰਦੇ ਨਵੇਂ ਜੁੜੇ ਆ, ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ ਵੀਡੀਓ ਅੱਗੇ ਆਪਦੇ ਫਰੈਂਡਾਂ 'ਚ। ਚੱਕੋ ਜੀ, ਮੈਦਾਨ ਹੋ ਗਏ ਖਾਲੀ ਤੇ ਸੂਰਜ ਵੀ ਗਿਆ ਸਿਪ।
ਜੀ ਸਾਰਿਆਂ ਦਾ ਸਾਡੇ ਬਲੌਗ 'ਚ ਸਵਾਗਤ ਹੈ ਤੇ ਅੱਜ ਸਾਡਾ ਪਹਿਲਾ ਬਲੌਗ ਹੈ। ਤੇ ਅੱਜ ਆਪਾਂ ਹਜੇ ਠੰਡ ਬਈ ਬਹੁਤ ਹੈ, ਬੱਕਰੀਆਂ ਬੁੱਕਰੀਆਂ ਅੰਦਰ ਹੀ ਨੇ ਤੇ ਘੋੜੀਆਂ ਵੀ ਅੰਦਰ ਹੀ ਆ ਤੇ ਠੰਡ ਬਹੁਤ ਹੈ। ਤੇ ਆਪਾਂ ਪਿੰਡ ਜਾ ਕੇ ਆਉਣਾ ਗਾ। ਪਹਿਲਾਂ ਆਪਾਂ ਤੁਹਾਨੂੰ ਘੋੜੀਆਂ ਦਿਖਾ ਦਿੰਨੇ ਆ। ਘੋੜੀਆਂ ਅੰਦਰ ਹੈ, ਬੱਕਰੀਆਂ ਵੀ ਅੰਦਰ ਹੈ ਤੇ ਮੁਰਗੇ ਵੀ। ਤੇ ਆਪਣਾ ਉਹ ਖੜਾ ਫੋੜ ਤੇ ਆਪਾਂ ਫੇਰ ਮਿਲਦੇ ਹਾਂ ਤੁਹਾਨੂੰ। ਲਓ ਜੀ, ਪਿੰਡ ਜਾ ਕੇ ਮੁੜਿਆ, ਠੰਡ ਬਹੁਤ ਸੀ, ਬਲੌਗ ਬਣਾਇਆ ਨਹੀਂ। ਹੁਣ ਆਪਾਂ
ਮਸ਼ੀਨ ਦਾ ਵਲੌਗ ਬਣਾ ਲਿਆ ਬਈ, ਸਾਡੀ ਮਸ਼ੀਨ ਚੱਲੀ ਜਾਂਦੀ ਹੈ ਜੀ ਟੋਭੇ ਤੇ।
ਸਾਡੀ ਮਸ਼ੀਨ ਭਾਈ ਟੋਬੇ ਤੇ ਚੱਲੀ ਜਾਂਦੀ ਸੀ ਤੇ ਆਪਾਂ ਉੱਥੇ ਬਣਾਉਣਾ ਰਹਿ ਗਿਆ, ਠੰਡ ਸੀਗੀ ਜ਼ਿਆਦੇ। ਤੇ ਹੁਣ ਆਪਾਂ ਘਰ ਨੂੰ ਜਾ ਰਹੇ ਹਾਂ, ਬਸ ਜਾਣ ਵਾਲੀ ਆ, ਘਰੇ ਜਾ ਕੇ ਮਿਲਦੇ ਆ। ਓਕੇ, ਹੁਣ ਆਪਾਂ ਚਾਰ ਪੱਟਣ ਲੱਗ ਗਏ ਤੇ ਚਾਰ ਥੋੜਾ ਜਿਹਾ ਖਰਾਬ ਸੀ ਤੇ ਜਦੋਂ ਖਰਾਬ ਸੀ ਤਾਂ ਹੁਣ ਇਹਨੂੰ ਚੱਕਣ ਲੱਗ ਗਏ ਤੇ ਜਦੋਂ ਚੱਕਤਾ ਉਦੋਂ ਮਿਲਦੇ ਆ ਤੁਹਾਨੂੰ। ਲਓ ਜੀ, ਹੁਣ ਆਪਾਂ ਆਪਣੇ ਚਾਚਾ ਜੀ ਕੋਲੋਂ ਪਿੰਡ ਨੂੰ ਜਾ ਰਹੇ ਹਾਂ ਤੇ ਹੁਣ ਤੁਹਾਨੂੰ ਬੱਸ 'ਚ ਜਾ ਕੇ ਮਿਲਦੇ ਹਾਂ। ਲਓ ਜੀ ਮਿੱਤਰੋ, ਹੁਣ ਆਪਾਂ ਨਹਾ ਲਏ ਤੇ ਠੰਡ ਬਹੁਤ ਜ਼ਿਆਦੇ ਆ। ਆਪਾਂ ਇੱਥੇ ਹੀ ਬਲੌਗ the and ਕਰਦੇ ਹਾਂ। ਸਾਰਿਆਂ ਦਾ ਧੰਨਵਾਦ ਬਾਈ, ਬਲੌਗ ਨੂੰ ਲਾਈਕ ਸਬਸਕ੍ਰਾਈਬ ਕਰ ਦਿਆ ਕਰੋ ਪਲੀਜ਼। ਲਓ ਜੀ, ਆਪਾਂ ਘਰੇ ਆ ਗਏ ਤੇ ਹੁਣ ਡੈਕ ਨਵਾਂ ਲਿਆ ਕੇ ਲਾਤਾ, ਬਾਹਰ ਬਹੁਤ ਆ ਗਈ। ਤੇ ਇੱਕ ਆਹ ਤਾਂ ਆਪਣਾ ਟਰੈਕਟਰ ਢਕਿਆ ਖੜਾ ਤੇ ਦੂਜਾ ਟਰੈਕਟਰ ਉੱਧਰ ਖੜਾ ਗਾ, ਉਹ ਥੋੜਾ ਲੀਕ ਆ। ਇਹ ਦੇਖੋ ਵੱਡੀ ਹੁੱਕ।
ਆ ਲੀਕ ਲੂਕ ਤਾਂ ਹੈ ਨਹੀਂ, ਧੋਣ ਵਾਲਾ ਗਾ ਸਾਰਾ। ਤੇ ਕਿਸੇ ਦੇ ਘਰੇ ਢੱਕੀ ਖੜਾ ਸੀਗਾ, ਧੋਤਾ ਨਹੀਂ। ਤੇ ਇੱਧਰ ਆਪਣਾ ਟਰਾਲਾ ਖੜਾ, ਇੱਧਰ ਟਰਾਲੀ, ਇੱਧਰ ਗੱਡੀ। ਤੇ ਆਪਾਂ ਫੇਰ ਮਿਲਦੇ ਹਾਂ ਤੁਹਾਨੂੰ। ਲਓ ਜੀ, ਹੁਣ ਆਪਾਂ ਆ ਗਏ ਮਾਨਸਾ ਕੈਂਚੀਆਂ ਤੇ। ਇੱਥੇ ਆਪਣੀ ਦਾਦੀ ਦੀ ਬਾਂਹ ਦਿਖਾਉਣ ਆਏ ਆ, ਇਹ ਬਹੁਤ ਜ਼ਿਆਦਾ ਦਰਦ ਕਰਦੀ ਆ। ਤੇ ਆਪਾਂ ਫਿਰ ਪਿੰਡੇ ਆ ਕੇ ਮਿਲਦੇ ਹਾਂ ਤੁਹਾਨੂੰ ਅੱਡੇ ਤੇ। ਇੱਧਰ ਦੇਖੋ ਜੀ, ਇੱਧਰ ਜਵਾਕ ਘੋੜੀ ਬੱਕਰੀਆਂ ਨਾਲ ਖੇਡੀ ਜਾਂਦਾ।
ਵਧੀਆ ਵਧੀਆ ਬੋਲ।
ਦੇਖੋ ਇੱਧਰ ਮੇਮਣੇ ਬਾਹਰੇ ਨਿਕਲੇ ਆਉਂਦੇ ਆ ਜੋ, ਤੇ ਜਵਾਕ ਪੂਰੀ ਮਸਤੀ 'ਚ ਹੈ। ਦੇਖੋ ਆ ਜਵਾਕ ਤੋਂ ਖੋਲਿਆ ਵਿਚਾਰੇ ਤੋਂ। ਆਪਾਂ ਘੋੜੀਆਂ ਬਾਹਰੇ ਕੱਢਤੀਆਂ ਤੇ ਵਿੱਚ ਚਾਰ ਪਾਤਾ ਖੁਰਲੀਆਂ 'ਚ। ਲਓ ਜੀ, ਹੁਣ ਆਪਾਂ ਬੱਕਰੀਆਂ ਬੰਨਤੀਆਂ ਬਾਹਰੇ, ਬੰਨੀਆਂ ਨਹੀਂ ਕੱਢਤੀਆਂ।
ਬੱਕਰੀ ਨੂੰ ਪਾਤੀ ਡਾਕਟਰ।
ਆਹ ਜਿਹੜਾ ਬੱਕਰਾ ਹੈ, ਬਹੁਤ ਭੈੜਾ ਜੀ।
ਕਿਉਂ, ਇਹਨੇ ਤੈਨੂੰ ਕੀ ਕਿਹਾ ਯਾਰ?
ਆਪਾਂ ਬੱਕਰੀਆਂ ਵਾਸਤੇ ਚਾਰ ਪਾਤਾ ਤੇ ਇੱਧਰ ਹਰਾ ਗਾ ਥੋੜਾ ਥੋੜਾ, ਇਹ ਚ ਵੀ ਚਾਰ ਪਾਉਣਗੇ। ਇੱਧਰ ਤਿੰਨ 'ਚ ਚਾਰ ਪਾਤਾ ਤੇ ਇੱਕ ਉੱਧਰ ਹੈ। ਤੇ ਸੂਰਜ ਆਪਦਾ ਚਿਹਰਾ ਥੋੜਾ ਥੋੜਾ ਦਿਖਾਈ ਜਾਂਦਾ ਏ। ਉਧਰ ਚਾਰ ਟੋਕਰੇ ਨਾਲ ਭਰਿਆ ਜਾ ਰਿਹਾ ਏ, ਟੋਕਰੇ ਨਾਲ ਚਾਰ ਭਰਿਆ ਜਾ ਰਿਹਾ ਏ। ਤੇ ਬੱਕਰੀਆਂ ਅੰਦਰ ਮਹਿਕੀ ਜਾਂਦੀਆਂ ਨੇ ਵੀ ਸਾਨੂੰ ਬਾਹਰੇ ਕੱਢੋ। ਹੁਣ ਆਪਾਂ ਪੱਟਦੇ ਹਾਂ ਸਾਫ਼ ਚਾਰ ਤੇ ਥੱਲੋਂ ਪਹਿਲਾਂ ਸਫਾਈ ਕਰਤੀ ਤੇ ਖਰਾਬ ਚਾਰ ਪਿੱਛੇ ਨੂੰ ਖਿੱਚਤਾ,
ਬੱਚਾ ਐਂ ਚੱਕਣਾ ਪੈਂਦਾ ਜੀ।
ਉੱਤੋਂ ਖਰਾਬ ਚੱਕਣਾ ਵੀ ਪੈਂਦਾ।
ਦੇਖੋ ਜੀ, ਥੱਲੇ ਚਾਰ ਥੋੜਾ ਥੋੜਾ ਖਰਾਬ ਸੀ, ਉੱਲੀ ਲੱਗ ਰਹੀ ਹੈ।
ਉੱਲੀ ਵਾਲਾ ਸਾਰਾ ਮੁਰਗਿਆਂ ਦੇ ਕੰਮ ਆਊ ਜੀ ਜਾਂ ਸੁੱਕ ਦੇ ਕੰਮ ਆਊ ਜੀ।
ਵੱਧ ਤੋਂ ਵੱਧ ਸਾਰਿਆਂ ਨੂੰ ਬੇਨਤੀ ਹੈ ਭਾਈ, ਮੈਸਾਂ ਨੂੰ ਚਾਰ ਨਾ ਪਾਇਆ ਕਰੋ।
ਸਹੀ ਗੱਲ ਆ।
ਸਾਡੀ ਤਾਂ ਮਜਬੂਰੀ ਆ ਹੁਣ।
ਮਜਬੂਰੀ ਹੈ, ਕੋਈ ਮਜਬੂਰੀ ਨਹੀਂ ਭਾਈ, ਜਾਂਬਲੇ ਹੋਏ ਐ। ਇਹ ਇੰਨਾ ਕੁ ਤਾਂ ਖਰਾਬ ਹੁੰਦੀ ਆ ਪੁੱਤ ਇਹ। ਐਤਕੀ ਮੀਂਹ ਵਾਲੇ ਪਏ ਆ ਨਾ।
ਹੁਣ ਮੀਂਹ ਕਰਕੇ ਬਹੁਤ ਖਰਾਬ ਹੋ ਗਿਆ।
ਇਹ ਇੱਕ ਆਪਣਾ ਤਰੀਕਾ ਗਲਤ ਆ, ਪਟੋਆ ਥੱਲੇ ਪੱਟ ਲੈਂਦੇ ਨਾਲੇ ਜਿਹੜਾ ਹੈਗਾ ਚਾਰ ਇਹ ਤਾਂ
ਵਧੀਆ ਪਿਆ।
ਇੱਥੋਂ ਜਮਾ ਸਾਫ਼ ਕਰ
ਉੱਤੋਂ ਠੰਡ ਬਹੁਤ ਜ਼ਿਆਦੇ ਆ।
ਥੱਲੋਂ ਕਹਿੰਦੇ ਜੀ ਮਿੱਟੀ ਕੱਢਾਂਗੇ ਅੱਜ।
ਦੇਖੋ ਕਿੰਨਾ ਖਰਾਬ ਹੋ ਰਿਹਾ।
ਉਹਦਾ ਤੂੜੀ ਹੈ ਥੱਲੇ ਯਾਰ।
ਐ ਕਿਵੇਂ ਤੂੜੀ ਆ, ਚਾਰ ਖਰਾਬ ਆਈ।
ਚਾਰ।
ਦੇਖੋ ਇਹ ਕਿੰਨਾ ਖਰਾਬ ਨਿਕਲਦਾ ਥੱਲੋਂ। ਸਫਾਈ ਕਰ ਦਿੰਦੇ ਆ ਮੂਰੋਂ ਮੂਰੋਂ ਜੀ। ਚਲ ਤੁਹਾਨੂੰ ਫੇਰ ਮਿਲਦੇ ਜੋ ਸਾਫ਼ ਕਰਕੇ ਚਾਰ ਪੱਟਣ ਲੱਗੇ। ਸਾਰੇ ਸਬਸਕ੍ਰਾਈਬ ਕਰੋ ਤੇ ਲਾਈਕ ਕਰੋ।
ਤੇ ਅਸੀਂ ਬਲੌਗ ਦਾ ਕਰ ਰਹੇ ਹਾਂ ਇੱਥੇ ਐਂਡ।
ਹਾਂਜੀ।
ਠੀਕ ਹੈ ਜੀ। ਤੇ ਕੁਲਚੇ ਕਲਚੇ ਖਾ ਲਏ ਤੇ ਘਰਦਿਆਂ ਨੂੰ ਦੱਸਿਆ ਨਹੀਂ ਹੈਗਾ ਕੁਲਚੇ 'ਚ ਅਸੀਂ ਬਹੁਤ ਜ਼ਿਆਦੇ ਉਹ ਲਾ ਗਏ ਇਹਨਾਂ ਦਾ ਦਾ ਅਸੀਂ ਬਾਈ ਜੀ ਬਹੁਤ ਬੰਦੇ ਭੈੜੇ ਆ ਜੀ।
ਭੈੜੇ ਆ।
ਬੁਲਾ ਹੁਣ ਬੁਲਾ, ਸਤਿ ਸ੍ਰੀ ਅਕਾਲ। ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ।